ਸਤਿ ਸ਼੍ਰੀ ਅਕਾਲ ਜੀ, ਇਹ ਆਪਣਾ ਅੱਜ ਦਾ ਵਲੌਗ ਤੇ ਆਪਾਂ ਜਾ ਰਹੇ ਸੀ ਰਾਮਪੁਰੇ, ਥੋੜਾ ਜਿਹਾ ਸਮਾਨ ਸਮੂਨ ਲੈ ਕੇ ਆਉਣਾ ਸੀਗਾ। ਤੇ ਮਿੱਤਰੋ ਅੱਗੇ ਅੱਗੇ ਕਰਦੇ ਆ ਗੱਲਬਾਤ, ਦਿਖਾਉਣੇ ਆ ਤੁਹਾਨੂੰ ਰਾਮਪੁਰੇ ਦਾ ਵਿਊ ਤੇ ਚੱਲਦੇ ਆ ਰਾਮਪੁਰੇ ਨੂੰ ਆਪਾਂ। ਤੇ ਮਿੱਤਰੋ ਖੜੇ ਸੀ ਨਾਪ ਦੇ ਘਰ ਮੂਹਰੇ, ਮਸਾਂ ਹੀ ਆਇਆ ਗਾ ਦਸ ਪੰਦਰਾਂ ਮਿੰਟ ਵੇਟ ਕਰਾ ਕੇ।
ਹੋਰ ਗਾਇਸ ਵੀਰੇ ਠੀਕ ਹੈ।
ਕੀ ਹਾਲ ਨੇ? ਸੈੱਟ ਆ?
ਤੂੰ ਵੇਟ ਕਰਾਈ ਆ ਮੈਨੂੰ, ਅੱਧਾ ਘੰਟਾ ਪਹਿਲਾਂ ਬਾਹਰ ਖੜਾ ਰਿਹਾ ਪਹਿਲਾਂ ਮੈਂ।
ਉਹ ਮੋਟੇ ਦੀਆਂ ਫੋਟੋਆਂ ਖਿੱਚਣ ਲੱਗ ਗਏ ਸੀਗੇ, ਮੈਂ ਤਾਂ ਸਵਾ ਦਸ ਵਜੇ ਦਾ ਤੁਰਿਆ ਵਾ ਸੀ ਪਹਿਲਾਂ ਤਾਂ, ਤੁਰਨ ਲੱਗਿਆ ਸੀ ਉਦੋਂ।
ਚੱਲ ਚੱਲ ਚੱਲੀਏ ਫਿਰ।
ਚੱਲ ਚੱਲ ਗਏ ਤੇ ਮਿੱਤਰੋ ਚੱਲਦੇ ਆ ਰਾਮਪੁਰੇ ਨੂੰ ਆਪਾਂ, ਕਰਦੇ ਆ ਅੱਗੇ ਗੱਲਬਾਤ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਨਵ ਵਲੌਗਰ।
ਇਹ ਆਪਣੇ ਭਰਾ ਦਾ ਵੀ ਚੈਨਲ ਦਾ ਵੀ ਸਭ ਤੋਂ ਵੱਧ ਵਧੀਆ, ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰਿਓ ਨਾ। ਵਲੌਗ ਜ਼ੀਰੋ ਜ਼ੀਰੋ ਚੈਨਲ ਦਾ ਨਾਮ ਹੈਗਾ ਤੇ ਸਾਰਿਆਂ ਨੇ ਆਪਣੇ ਭਾਈ ਨੂੰ ਸਪੋਰਟ ਕਰਿਓ।
ਹਾਂਜੀ ਹਾਂਜੀ,
ਤੇ ਤੁਹਾਨੂੰ ਪਤਾ ਹੀ ਆਪਣੇ ਨਾਲ ਦਾ ਇਹ ਹੁੰਦਾ ਹੀ ਆ। ਆਪਾਂ ਫਿਰ ਸਭ ਤੋਂ ਪਹਿਲਾਂ ਨੂੰ ਆਏ ਸੀ ਲੈਣ, ਨਾਲ ਚੱਕ ਲਿਆ, ਹੁਣ ਚੱਲਦੇ ਆ ਰਾਮਪੁਰੇ ਨੂੰ।
ਅੱਗੇ ਜਾ ਕੇ ਤੁਹਾਨੂੰ ਮਿਲਦੇ ਆ ਮਿੱਤਰੋ। ਮੈਂ ਤਾਂ ਵਲੌਗ ਬਣਾਇਆ ਨਹੀਂ ਅੱਜ
ਤੂੰ ਨੀ ਬਣਾਇਆ ਅੱਜ ਕਾਹਤੋਂ ਕਾਹਤੋਂ ਨੀ ਬਣਾਇਆ ਅੱਜ?
ਹੈ, ਉਹ ਟਾਈਮ ਹੀ ਲੱਗਾ, ਮੈਂ ਕੰਮ ਬੜੇ ਕਰਦਾ ਫਿਰਦਾ ਸੀ, ਹੁਣ ਬਣਾਉਂਗਾ।
ਮੈਂ ਤਾਂ ਜਾ ਕੇ ਹਜੇ ਹੁਣ ਉਹ ਕਰਦੇ ਆ, ਆਲੂ ਬੀਜਣ ਲੱਗਣਾ ਕੱਲ ਨੂੰ, ਰੇਹ ਰੂ ਪਾਉਣੇ ਆ ਜਾ ਕੇ। ਹਾਂ, ਹੁਣ ਟਾਈਮ ਕੱਢ ਕੇ ਆਏ ਸੀਗੇ, ਮੈਂ ਕਿਹਾ ਚੱਲ ਕੰਮ ਧੰਦੇ ਵੀ ਜ਼ਰੂਰੀ ਆ, ਕਰ ਆਈਏ।
ਠੀਕ ਆ ਠੀਕ ਆ।
ਹਾਂ, ਹੋਰ ਸੈੱਟ ਆ।
ਹੋਰ ਚਲੋ ਮਿੱਤਰੋ, ਮਿਲਦਾ ਤੁਹਾਨੂੰ ਨੈਕਸਟ ਪਾਰਟ ਚ।
ਵਿਊ ਪਿੰਡਾਂ ਵਾਲੀ ਉਹ ਦਿਖਾ, ਵਿਊ ਦਿਖਾ ਦੇ ਅੱਗੇ। ਬਸ ਆ ਗਏ ਆ ਗੁਰਦੁਆਰਾ ਆਈਆਂ ਵਾਲਾ, ਆਈਆਂ ਵਾਲਾ ਗੁਰਦੁਆਰਾ ਗੁਰਦੁਆਰਾ। ਆ ਪਿੰਡ ਦਾ ਵਿਊ ਦੇਖੋ ਮਿੱਤਰੋ, ਆਪਣੇ ਪਿੰਡ ਦਾ ਵਿਊ ਟੋਪਾ ਆ ਗਿਆ।
ਮਿੱਤਰੋ ਮਿੱਤਰੋ ਤੁਹਾਨੂੰ ਸਿੱਧਾ ਆਪਣਾ ਮਿਲਾਂਗੇ।
ਹਾਂ, ਆਪਾਂ ਹੀ ਮਿਲਾਂਗੇ ਤੇ ਮੁਰਦੇ ਪਾਵਾਂਗੇ, ਕਿਹੜੇ ਮੁਰਦੇ ਪਾਵਾਂਗੇ?
ਠੀਕ ਆ ਬਾਬੇ, ਮਿਲਦੇ ਆਪਾਂ ਨੈਕਸਟ ਪਾਰਟ ਚ। ਨੈਕਸਟ ਪਾਰਟ ਹੋ ਗਿਆ, ਨੈਕਸਟ ਅੱਗੇ ਮਿਲਦੇ ਉਸ ਟਾਈਮ ਬਾਅਦ।
ਨਹੀਂ ਨਹੀਂ ਨਹੀਂ, ਅੱਗੇ ਅੱਗੇ। ਹਾਂ। ਤੇ ਮਿੱਤਰੋ ਨਿਊ ਮਾਰਕੀਟ 'ਚ ਪਹੁੰਚ ਗਏ ਸੀਗੇ ਆਪਾਂ। ਹੁਣ ਇਹਦੇ ਸ਼ੂਜ਼ ਸ਼ਾਜ਼ ਲੈਣੇ ਸੀਗੇ, ਇੱਥੋਂ ਲੈ ਲੈਂਦੇ ਹਾਂ ਨਾ ਬਾਹਰ ਸ਼ਾਹ। ਆ ਜਾ ਵੀ ਮਿੱਤਰੋ,
ਚੱਲ ਬਈ ਵਿੱਕੀ,
ਸ਼ੂ ਲੈਣੇ ਸੀ ਵੀਰੇ।
ਕਿਵੇਂ ਬਈ?
ਤੇ ਮਿੱਤਰੋ ਸਮਾਨ ਸਮੂਨ ਸਾਰਾ ਲੈ ਆਂਦਾ ਸੀਗਾ, ਆ ਚੱਕੀ ਖੜਾ ਜਨਾਬ, ਆ ਸਮਾਨ ਲੈ ਆਂਦਾ ਸੀਗਾ। ਤੇ ਕਹਿੰਦਾ ਅੱਜ ਫਾਸਟ ਫੂਡ ਨਹੀਂ ਖਾਂਦੇ, ਅੱਜ ਕੋਈ ਫਰੂਟ ਖਾਵਾਂਗੇ। ਤੇ ਆ ਮੁੰਡਾ ਕੇਲੇ ਕੁਲੇ ਲੈ ਆਇਆ ਸੀਗਾ, ਕਹਿੰਦਾ ਕੇਲੇ ਖਾਵਾਂਗੇ ਅੱਜ ਤਾਂ।
ਕੇਲੇ ਖਾਵਾਂਗੇ।
ਹਾਂ, ਤੇ ਹੁਣ ਚੱਲਦੇ ਆ ਪਿੰਡ ਵੱਲ ਨੂੰ। ਤੇ ਰਾਮਪੁਰਿਓਂ ਆ ਗਏ ਸੀ ਬਾਈ, ਤੇ ਹੁਣ ਆ ਗਏ ਪੈਟਰੋਲ ਪੰਪ ਤੇ, ਇਹ ਤੇਲ ਤੂਲ ਪਾਉਣੇ ਆ, ਫਿਰ ਚੱਲਦੇ ਆ ਘਰ ਵੱਲ ਨੂੰ।
ਹੂੰ ਚੱਲ ਯਾਰ ਪਵਾ ਤੇ।
ਤੇ ਮਿੱਤਰੋ ਤੇਲ ਤੂਲ ਤਾਂ ਪਵਾ ਲਿਆ, ਚੱਲਦੇ ਆ ਘਰੇ ਹੁਣ।
ਚਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀ ਘਰੇ ਹੁਣ ਤੇ ਵਿੱਕੀ ਨੂੰ ਫੜਾਇਆ ਸਮਾਨ। ਚੱਲ ਵਿੱਕੀ ਲੈ ਓਏ।
ਚੰਗਾ ਬਈ।
ਆਹ ਟੰਗ ਲੈ ਸਾਈਡ ਤੇ ਇੱਧਰ ਆ, ਇੱਧਰ ਟੰਗ ਯਾਰ।
ਕੱਟ ਤੇ ਚੱਲ। ਪਾੜਦੇ ਤਾਂ ਨਹੀਂ ਲਫਾਫੇ ਜੀ?
ਚੰਗਾ ਬਈ ਵਿੱਕੀ। ਹੈਂ?
ਪਾੜਦੇ ਤਾਂ ਨਹੀਂ?
ਨਹੀਂ ਪੜਦੇ। ਚੰਗਾ ਵਿੱਕੀ, ਆ ਲੈ ਫੋਨ ਤੇਰਾ।
ਚੰਗਾ, ਓਕੇ ਬਈ।
ਚੰਗਾ, ਮਿਲਦੇ ਆ।
ਠੀਕ ਆ, ਮਿਲਦੇ ਆ, ਚੱਲ ਸ਼ਾਮ ਨੂੰ ਚੱਲਦੇ ਆ ਗਰਾਊਂਡ 'ਚ।
ਠੀਕ। ਚੰਗਾ।
ਤੇ ਮਿੱਤਰੋ ਹੁਣ ਚੱਲਦੇ ਆ ਘਰ ਨੂੰ ਆਪਾਂ। ਤੇ ਹੁਣ ਆਪਾਂ ਜਾ ਰਹੇ ਸੀ ਬਾਜ਼ਾਰ 'ਚ, ਆਪਾਂ ਨੂੰ ਇੱਕ ਛੋਟਾ ਜਿਹਾ ਕੰਮ ਸੀ ਤੇ ਆਪਾਂ ਕਹਿੰਦੇ ਨਾਲੇ ਕੁਛ ਖਾ ਪੀ ਆਉਣੇ ਆਗੇ, ਤੇ ਆਏ ਸੀ ਬਾਜ਼ਾਰ 'ਚ। ਅੱਜ ਗਰਾਊਂਡ ਜਾਣ ਦਾ ਟਾਈਮ ਨਹੀਂ ਲੱਗਿਆ, ਹੋ ਗਈ ਥੋੜਾ ਲੇਟ ਆਪਾਂ ਤੇ ਟਾਈਮ ਰਹਿ ਗਿਆ ਥੋੜਾ। ਮੈਂ ਕਿਹਾ ਫਿਰ ਹਨੇਰਾ ਹੋ ਜਾਊਗਾ, ਗਰਾਊਂਡ 'ਚ ਰਹਿਣ ਦਿੰਦੇ ਚੱਲ ਅੱਜ। ਤੇ ਹੁਣ ਆਪਾਂ ਫਿਰ ਬਾਜ਼ਾਰ 'ਚ ਆਏ ਸੀਗੇ, ਕੰਮ ਧੰਦਾ ਕਰਕੇ ਜਿਹੜਾ ਹੈਗਾ ਗਾ ਤੇ ਜਾਂਦੇ ਹਾਂ ਵਾਪਸ ਘਰ ਨੂੰ। ਤੇ ਮਿੱਤਰੋ ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and, ਤੇ ਮਿਲਦੇ ਹਾਂ ਆਪਾਂ ਕੱਲ ਆਪਣੇ ਅਗਲੇ ਵਲੌਗ 'ਚ। ਤੇ ਆਪਣੇ ਨਵੇਂ ਨਵੇਂ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।